ਅਸੀਂ ਵਧੀਆ ਰੱਖੜੀਆਂ ਵਧੀਆ ਨੇ, ਅੱਛੇ ਨੇ ਡਿਜ਼ਾਈਨ, ਲੈ ਲਈਆਂ ਅਸੀਂ, ਪਸੰਦ ਸੀ, ਬੱਚੇ ਨੇ ਖਿਡੌਣੇ ਵਾਲੀ ਲੈ ਲਈਆਂ, ਮੈਨੂੰ ਜੋ ਵਧੀਆ ਲੱਗੀਆਂ ਮੈਂ ਲੈ ਲਈਆਂ ਜੀ।
ਕੀ ਉਮੀਦ ਕਰਦੇ ਹੋ ਭਰਾ ਵਾਸਤੇ ਕਿਹੋ ਜਿਹੀ ਰੱਖੜੀ ਲਈਏ?
ਭਰਾ ਵਾਸਤੇ ਐ ਹੁੰਦਾ ਜੀ ਵੀ ਸਾਲ ਬਾਅਦ ਲੈਣੀ ਹੈਗੀ, ਵੀ ਵਧੀਆ ਹੀ ਲਈਏ।
ਮਹਿੰਗੀ ਲੈ ਲਈਏ?
ਹਾਂਜੀ ਹਾਂ, ਬਿਲਕੁਲ।
ਤੇ ਗਿਫਟ ਦੀ ਕਿੰਨੀ ਕੁ ਉਮੀਦ ਕਰਦੇ ਹੋ ਭਰਾ ਤੋਂ?
ਗਿਫਟ ਦੀ ਕੋਈ ਉਮੀਦ ਨਹੀਂ ਰੱਖਦੇ, ਨਾ ਜੀ ਨਾ, ਇਹ ਸੋਚ ਕੇ ਨਹੀਂ ਲੈਂਦੇ ਹੈਗੇ।
ਕੋਈ ਭੈਣ ਸੋਚ ਕੇ ਨਹੀਂ ਲੈਂਦੀ, ਲੇਕਿਨ ਅੰਦਰ ਹੁੰਦਾ ਹੈ।
ਹਾਂਜੀ। ਹਾਂਜੀ, ਐ ਤਾਂ ਹੁੰਦਾ ਚਲੋ, ਪਰ ਇਹ ਚੀਜ਼ ਸੋਚ ਕੇ ਨਹੀਂ ਲੈਂਦੇ ਹੈਗੇ ਵੀ ਮਿਲੂਗਾ ਕੁਛ, ਪਰ ਆਪਦੇ ਵੱਲੋਂ ਬਹੁਤ ਐ ਹੁੰਦਾ ਵੀ ਬਹੁਤ ਵਧੀਆ ਕਰੀਏ, ਕਿਉਂਕਿ ਭਰਾਵਾਂ ਤੋਂ ਤਾਂ ਹਮੇਸ਼ਾ ਹੀ ਲੈਣਾ ਹੈ, ਭੈਣ ਨੇ ਸਾਲ 'ਚ ਇੱਕ ਵਾਰੀ ਕਰਨਾ ਹੁੰਦਾ ਭਰਾ ਲਈ। ਭੈਣ ਤੇ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਹੈ ਜੀ, ਦੇਖੋ ਪਿਆਰ ਦਾ, ਤੇ ਹੁੰਦਾ ਵੀ ਚਲੋ ਬਹਾਨੇ ਨਾਲ ਭੈਣ ਭਰਾ ਨਾਲ ਮਿਲ ਲੈਂਦੀ ਹੈ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਜਦੋਂ ਭਰਾ ਦੇ ਘਰ ਪਹੁੰਚਦੇ ਹੋ, ਰੱਖੜੀ ਬੰਨ੍ਹਦੇ ਹੋ, ਗੁੱਟ ਤੇ ਰੱਖੜੀ ਬੰਨ੍ਹਦੇ ਹੋ, ਕੁਝ ਵਾਅਦੇ ਵੀ ਲੈਂਦੇ ਹੋ?
ਹਾਂਜੀ ਹਾਂ, ਵਾਅਦੇ ਵੀ ਐ ਹੁੰਦਾ ਵੀ ਚਲੋ ਸਭ ਤੋਂ ਮੇਨ ਤਾਂ ਇਹੀ ਹੈ ਵੀ ਹਮੇਸ਼ਾ ਆਉਂਦੇ ਰਹੀਏ, ਪਿਆਰ ਬਣਿਆ ਰਵੇ, ਆਉਣਾ ਜਾਣਾ ਬਣਿਆ ਰਹੇ। ਤੇ ਬਸ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਜੀ ਵੀ ਮਤਲਬ ਭਰਾਵਾਂ ਲਈ ਵੀ ਤੇ ਭੈਣਾਂ ਲਈ ਵੀ, ਵੀ ਮਤਲਬ ਰਿਸ਼ਤਿਆਂ ਨੂੰ ਬਣਾ ਕੇ ਰੱਖੋ, ਠੀਕ ਹੈ। ਤੇ ਚਲੋ ਕਈ ਵਾਰ ਮਨ ਮੁਟਾਵ ਵੀ ਹੁੰਦੇ ਨੇ, ਵੀ ਉਹ ਚੀਜ਼ ਨੂੰ ਵੀ ਆਪਾਂ ਇਸ ਦਿਨ ਖਤਮ ਕਰ ਸਕਦੇ ਹਾਂ। ਕਈ ਵਾਰ ਭੈਣਾਂ ਭਰਾਵਾਂ 'ਚ।
ਬੜੀ ਵਧੀਆ ਰੌਣਕ ਲੱਗੀ ਹੋਈ ਹੈ ਵੀਰ ਜੀ ਬਾਜ਼ਾਰ ਦੇ ਵਿੱਚ ਤੇ ਬੱਚਿਆਂ ਨੂੰ ਖਿਡੌਣੇ ਵਾਲੀਆਂ ਰੱਖੜੀਆਂ ਦਵਾ ਰਹੇ ਆਂਗੇ।
ਭੈਣ ਦੀ ਤੇ ਭਾਈ ਦੀ ਪਿਆਰ ਦਾ ਪ੍ਰਤੀਕ ਹੈ ਰੱਖੜੀ।
ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਹੋ, ਪਿਛਲੀ ਰੱਖੜੀਆਂ ਨਾਲੋਂ ਇਸ ਰੱਖੜੀ ਨੂੰ ਕਿਸ ਤਰੀਕੇ ਨਾਲ ਅਲੱਗ ਦੇਖਦੇ ਹੋ?
ਜ਼ਿਆਦਾ ਰੌਣਕ ਲੱਗ ਰਹੀ ਹੈ ਜੀ ਬਾਜ਼ਾਰ ਦੇ ਵਿੱਚ ਤੇ ਚਹਿਲ ਪਹਿਲ ਜ਼ਿਆਦਾ ਹੈਗੀ।
ਜੇਬ ਢਿੱਲੀ ਹੋ ਰਹੀ ਹੈ?
ਕੋਈ ਜ਼ਿਆਦਾ ਨਹੀਂ ਜੀ, ਉਹੀ ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ ਸਾਲ ਬਾਅਦ।
ਮਹਿੰਗਾਈ ਕਿੰਨੀ ਕੁ ਵਧੀ ਹੈ?
ਮਹਿੰਗਾਈ ਵਧੀਆ ਜੀ, ਪਿਛਲੀ ਵਾਰੀ ਨਾਲੋਂ ਵਧੀਆ ਹੈ।
ਤੁਹਾਨੂੰ ਲੱਗਦਾ ਵੀ ਰੱਖੜੀਆਂ ਪਹਿਲਾਂ ਨਾਲੋਂ ਕੁਝ ਮਹਿੰਗੀਆਂ ਹੋਈਆਂ ਨੇ?
ਹਾਂ, ਬਿਲਕੁਲ ਹੋਈਆਂ ਨੇ ਜੀ, 10-20% ਦਾ ਫਰਕ ਹੈ।